aam aadmi party ਦੇ ਨੇਤਾ ਅਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਲੜਕੇ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਮੇਹਰਬਾਨ ਹੋ ਗਈ ਆ। ਕਰੋੜਾਂ ਰੁਪਏ ਦੀ ਜ਼ਮੀਨ ਪੱਟੇ ਤੇ ਦੇ ਦਿੱਤੀ ਹੈ, ਜਿੱਥੇ ਘੱਟੋ ਘੱਟ ਭਾੜਾ 4-5 ਲੱਖ ਰੁਪਏ ਪ੍ਰਤੀ ਕਿੱਲਾ ਹੋਣਾ ਚਾਹੀਦਾ, ਉਹ ਜ਼ਮੀਨ ਕੇਵਲ 90,000 ਨੂੰ ਦਿੱਤੀ ਗਈ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜ਼ਮੀਨ ਰੈੱਡ ਕਰਾਸ ਸੁਸਾਇਟੀ ਦੀ ਆ ਤੇ ਕੌਡੀਆਂ ਦੇ ਭਾਅ ਤੇ ਅਗਲੇ 30 ਸਾਲਾਂ ਵਾਸਤੇ aam aadmi party ਦੇ ਨੇਤਾ ਤੇ ਪੰਜਾਬ ਦੇ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਮੁੰਡੇ ਨੂੰ ਦਿੱਤੀ ਗਈ ਆ। ਸਰਕਾਰ ਦੀ ਮਿਹਰਬਾਨੀ ਦੀ ਕੀ ਵਜ੍ਹਾ, ਇਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਆਖਰ ਇਹ ਮਾਜਰਾ ਕੀ ਆ। ਅਸਲ 'ਚ ਇਹ ਜ਼ਮੀਨ ਬਠਿੰਡਾ 'ਚ ਔਰ ਬਠਿੰਡਾ 'ਚ ਰੈੱਡ ਕਰਾਸ ਦੀ ਜ਼ਮੀਨ aam aadmi party ਦੇ ਨੇਤਾ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਮੁੰਡੇ ਨੂੰ ਮਾਮੂਲੀ ਦਰਾਂ ਤੇ ਪੰਜਾਬ ਸਰਕਾਰ ਨੇ 30 ਸਾਲ ਵਾਸਤੇ ਜ਼ਮੀਨ ਪੱਟੇ ਤੇ ਦਿੱਤੀ ਹੈ, ਯਾਨੀ ਕਿ ਤੋਹਫਾ ਤੇ ਸਰਕਾਰ ਮਿਹਰਬਾਨ। ਪੱਟੇ ਤੇ ਦਿੱਤੀ ਗਈ ਜ਼ਮੀਨ ਕੇਵਲ ਬਹੁਤ ਮਹਿੰਗੀ ਰੀਅਲ ਅਸਟੇਟ ਕਾਰੋਬਾਰੀਆਂ ਦੇ ਨਜ਼ਦੀਕ ਹੀ ਨਹੀਂ ਆ, ਬਲਕਿ ਆਲ ਇੰਡੀਆ ਏਮਜ਼ ਜਿਹੜਾ ਹਸਪੀਟਲ ਆ ਤੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵੀ ਨੇੜੇ ਆ। ਹੁਣ ਇਹ ਖਬਰ ਚਰਚਾ, ਉਧਰ ਬਠਿੰਡਾ ਤੋਂ ਲੋਕ ਸਭਾ ਮੈਂਬਰ harsimrat kaur badal ਨੇ ਵੀ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਘੇਰ ਲਿਆ। ਖਬਰ ਹੈ ਕਿ ਰੈੱਡ ਕਰਾਸ ਦੀ ਬਠਿੰਡਾ ਯੂਨਿਟ ਨੇ aam aadmi party ਦੇ ਨੇਤਾ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ amarjit mehta ਤੇ ਕਥਿਤ ਤੌਰ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਆਪਣੇ ਸਰਕਾਰ ਨਾਲ ਮਿਲ ਕੇ ਬੇਟੇ ਪਦਮਜੀਤ ਸਿੰਘ ਮਹਿਤਾ ਨੂੰ ਸ਼ਹਿਰ ਦੇ ਬਾਹਰ-ਬਾਹਰ ਇਲਾਕੇ 'ਚ 11 ਏਕੜ ਜ਼ਮੀਨ, ਜਿਹੜੀ ਬਹੁਤ ਮਹੱਤਵਪੂਰਨ ਬੇਸ਼ਕੀਮਤੀ ਜ਼ਮੀਨ ਆ, ਉਹ ਮਾਮੂਲੀ ਦਰਾਂ ਤੇ ਜਿਹੜੀ ਆ ਲੈ ਕੇ ਦਿੱਤੀ ਆ। ਰੈੱਡ ਕਰਾਸ ਦੀ ਕਾਰਜਕਾਰੀ ਕਮੇਟੀ ਦੇ ਜਿਹੜੇ ਮੈਂਬਰ ਆ, ਉਹਨਾਂ ਦੀਆਂ ਇੱਛਾ ਦੇ ਬਾਵਜੂਦ, ਮਤਲਬ ਉਹਨਾਂ ਦੇ ਆਬਜੈਕਸ਼ਨ ਵੀ ਲੱਗੇ ਸੀ, ਇਸ ਦੇ ਬਾਵਜੂਦ ਇਹ ਜਿਹੜੀ ਜ਼ਮੀਨ ਆ ਅਗਲੇ 30 ਸਾਲਾਂ ਵਾਸਤੇ ਮਹਿਤਾ ਪਰਿਵਾਰ ਨੂੰ ਦਿੱਤੀ ਗਈ ਆ। ਇਹ ਜ਼ਮੀਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਨਰੂਆਣਾ ਦੇ ਲਾਗੇ, ਜਿਸ ਜ਼ਮੀਨ ਨੂੰ ਲੈ ਕੇ ਹੁਣ ਚਰਚਾ ਹੋ ਰਹੀ ਹੈ, ਉੱਥੇ ਇੱਕ ਔਰਤ ਨੇ ਇਹ ਜ਼ਮੀਨ, ਪਿੰਡ ਦੀ ਔਰਤ ਨੇ ਰੈੱਡ ਕਰਾਸ ਲਈ ਪਬਲਿਕ ਕੰਮਾਂ ਵਾਸਤੇ ਦਾਨ ਤੇ ਦਿੱਤੀ ਸੀ ਤੇ ਹੁਣ ਇਹ ਜ਼ਮੀਨ ਬਹੁਤ ਹੀ ਬੇਸ਼ਕੀਮਤੀ ਆ ਔਰ ਇੱਥੇ ਯੂਨੀਵਰਸਿਟੀ ਵੀ ਨੇੜੇ ਆ ਔਰ ਏਮਜ਼ ਵੀ ਨੇੜੇ ਆ ਤੇ ਹੁਣ ਮਹਿਤਾ ਪਰਿਵਾਰ ਨੂੰ ਸਰਕਾਰ ਨੇ ਜ਼ਮੀਨ ਦੇ ਦਿੱਤੀ ਹੈ। ਮਤਲਬ ਮਹਿਤਾ ਪਰਿਵਾਰ ਤੇ ਸਰਕਾਰ ਪੂਰੀ ਤਰ੍ਹਾਂ ਮਿਹਰਬਾਨ ਹੈ। ਪਦਮਜੀਤ ਰੈੱਡ ਕਰਾਸ ਨੂੰ ਹਰ ਪ੍ਰਤੀ ਏਕੜ 90,000 ਰੁਪਈਆ ਔਰ ਹਰ 3 ਸਾਲ ਬਾਅਦ 15% ਵਾਧੇ ਦੇ ਨਾਲ ਅਗਲੇ 30 ਸਾਲ ਤੱਕ ਪੈਸੇ ਦਿੰਦੇ ਰਹਿਣਗੇ। ਹਾਲਾਂਕਿ ਇਸ ਮਸਲੇ ਦੇ ਵਿੱਚ ਅਮਰਜੀਤ ਸਿੰਘ ਹੋਣਾ ਨੇ ਜਿਹੜੀ ਜਾਣਕਾਰੀ ਦੇਣ ਤੋਂ ਮਨਾ ਕਰ ਦਿੱਤਾ। ਅਸਲ ਵਿੱਚ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰ ਕਮਲਦੀਪ ਸਿੰਘ ਬਰਾੜ ਦੀ ਖਬਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਹਦੇ ਜ਼ਿਕਰ ਕੀਤਾ ਗਿਆ ਕਿ ਪ੍ਰੋਜੈਕਟ ਕਮਰਸ਼ੀਅਲ ਹੋਵੇਗਾ, ਕਿਉਂਕਿ ਇਸ ਵਿੱਚ ਉਹਨਾਂ ਨੇ ਕਿਹਾ ਕਿ ਇਨਵੈਸਟ ਪੰਜਾਬ ਦੇ ਤਹਿਤ ਇਹ ਮਸਲਾ ਵਾ, ਜਿਹਦੇ ਤਹਿਤ ਇੱਥੇ ਬਹੁਤ ਵਧੀਆ ਇੱਕ ਪ੍ਰੋਜੈਕਟ ਲੈ ਕੇ ਆਵਾਂਗੇ। ਹਾਲਾਂਕਿ ਅਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਇਹ ਅਸਲ ਦੇ ਵਿੱਚ ਸੂਬੇ ਵਿੱਚ ਨਿਵੇਸ਼ ਵਧਾਉਣ ਵਾਸਤੇ ਸਰਕਾਰ ਦੀ ਪਹਿਲ ਆ, ਉਸ ਪਹਿਲ ਦੇ ਤਹਿਤ ਹੀ ਇਹ ਸਾਨੂੰ ਜ਼ਮੀਨ ਮਿਲੀ ਆ। ਅਮਰਜੀਤ ਹੋਣਾਂ ਨੇ ਇਸ ਮਸਲੇ ਦੇ ਵਿੱਚ, ਚਾਹੇ ਜਿਹੜੇ ਇਸ ਟਾਈਮ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਅਮਰਜੀਤ ਹੋਣੀ ਆ ਤੇ ਉਹਨਾਂ ਦੇ ਪਿਤਾ ਜਿਹੜੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਆ, ਉਹਨਾਂ ਕੋਲ ਪਾਰਟੀ ਦਾ ਅਮਰਜੀਤ ਹੋਣਾਂ ਕੋਲ ਕੋਈ ਅਹੁਦਾ ਨਹੀਂ ਆ, ਲੇਕਿਨ ਬਠਿੰਡਾ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਜਿਹੜੇ aam aadmi party ਦੇ ਲੀਡਰ ਨੇ, ਉਹਨਾਂ ਵਿੱਚੋਂ ਇੱਕ ਨੇ। ਇਸ ਮਸਲੇ ਦੇ ਵਿੱਚ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰ ਕਮਲਦੀਪ ਸਿੰਘ ਬਰਾੜ ਹੋਣਾਂ ਨੇ ਜਦ ADC general Latif Ahmad ਦੇ ਨਾਲ ਗੱਲਬਾਤ ਕੀਤੀ ਹੈ ਤੇ ਲਤੀਫ ਅਹਿਮਦ ਨੇ ਕਿਹਾ ਕਿ ਇਸ ਜ਼ਮੀਨ ਤੇ ਖੇਡ ਨਾਲ ਸੰਬੰਧਿਤ ਜਿਹੜੇ ਨੇ ਕੰਮਕਾਜ, ਐਕਟੀਵਿਟੀ ਸ਼ੁਰੂ ਕੀਤੀ ਜਾਊਗੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮਸਲੇ ਦੇ ਵਿੱਚ ਸਮਾਜਿਕ ਜਿਹੜੀਆਂ ਪ੍ਰਯੋਗਸ਼ਾਲਾ ਤੇ ਖੇਡ ਗਤੀਵਿਧੀਆਂ ਨੂੰ ਜਿਹੜੀ ਆ ਇਹ ਵਿਕਸਿਤ ਕੀਤਾ ਜਾਊਗਾ, ਜੋ ਸਮੇਂ ਦੀ ਮੰਗ ਆ ਔਰ ਇੱਕ ਬਿਹਤਰ ਸਮਾਜ ਵਾਸਤੇ ਇਹ ਚੰਗਾ ਕੰਮ ਆ। ਜਦੋਂ ਉਹਨਾਂ ਨੂੰ ਪੱਤਰਕਾਰ ਨੇ ਪੁੱਛਿਆ ਗਿਆ ਕਿ ਜ਼ਮੀਨ ਦੇ ਵਿੱਚ ਅਸਲ ਵਿੱਚ ਕੀ ਯੋਜਨਾ ਬਣਾਈ ਗਈ ਹੈ, ਤੇ ਅਹਿਮਦ ਲਤੀਫ ਨੇ ਕਿਹਾ ਕਿ ਜ਼ਮੀਨ ਤੇ ਇੱਕ ਖੇਡ ਅਕੈਡਮੀ ਅਤੇ ਇੱਕ ਸੈਂਟਰ ਬਣਾਇਆ ਜਾਊਗਾ। ਹਾਲੇ ਤੱਕ ਅੰਤਮ ਰੂਪ ਨਹੀਂ ਦਿੱਤਾ ਗਿਆ, ਲੇਕਿਨ ਇਹ ਹੈ ਕਿ ਇਹਦੇ 'ਚ ਸਪੋਰਟਸ ਐਕਟੀਵਿਟੀ ਨੂੰ ਵਧਾਵਾ ਦਿੱਤਾ ਜਾਊਗਾ। ਜਦ ਕਮਲਦੀਪ ਸਿੰਘ ਬਰਾੜ ਹੋਣਾਂ ਨੇ amarjit mehta ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਾਲੇ ਉਹ ਇਸ ਪ੍ਰੋਜੈਕਟ ਬਾਰੇ ਪੁਸ਼ਟੀ ਨਹੀਂ ਕਰ ਸਕਦੇ, ਜਦੋਂ ਪੁਸ਼ਟੀ ਹੋਊਗੀ ਉਦੋਂ ਜਾਣਕਾਰੀ ਦਿੱਤੀ ਜਾਊਗੀ, ਲੇਕਿਨ ਹਾਲੇ ਯੋਜਨਾ ਬਣਾਉਣ ਦਾ ਕੰਮ ਚੱਲ ਰਿਹਾ ਔਰ ਇਸ ਕਰਕੇ ਪੁਸ਼ਟੀ ਨਹੀਂ ਕੀਤੀ ਆ। ਭਵਿੱਖ ਦੇ ਵਿੱਚ ਚੰਗਾ ਕੰਮ ਹੀ ਹੋਏਗਾ। ਜਦੋਂ ADC general ਦੇ ਇਸ ਦਾਅਵੇ ਤੇ ਕਿ ਖੇਡ ਅਕੈਡਮੀ ਬਣਾਈ ਜਾ ਰਹੀ ਆ, ਤੇ amarjit mehta ਨੇ ਕਿਹਾ ਕਿ ਮੈਂ ਇਸ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਕਰ ਸਕਦਾ, ਜੋ ਵੀ ਆ ਉਹ ਯੋਜਨਾ ਦਾ ਹਿੱਸਾ ਇੱਥੇ ਬਣ ਸਕਦਾ, ਲੇਕਿਨ ਫਿਲਹਾਲ ਜਦੋਂ ਯੋਜਨਾ ਅੰਤਿਮ ਰੂਪ 'ਚ ਆਏਗੀ, ਫਾਈਨਲ ਰੂਪ ਦੇ ਵਿੱਚ, ਫਿਰ ਇਹਦੀ ਪੁਸ਼ਟੀ ਕਰ ਦਿੱਤੀ ਜਾਊਗੀ। ਪਰ ਪੱਟੇ ਦੇ ਬੇਟਾ ਪਦਮਜੀਤ ਨੂੰ ਮਿਲੀ ਹੈਗੀ ਔਰ ਵੱਡੇ ਪੱਧਰ ਤੇ ਉਹ ਇੱਕ ਯੋਜਨਾ ਬਣਾ ਰਿਹਾ। ਯੋਜਨਾ ਬਾਰੇ ਅਸੀਂ ਹਜੇ ਕਿਸੇ ਨੂੰ ਡਿਸਕਲੋਜ਼ ਨਹੀਂ ਕਰ ਸਕਦੇ ਹੈਗੇ ਔਰ ਨਾ ਹੀ ਕੋਈ ਬਿਆਨ ਦੇ ਸਕਦੇ ਆ। ਅਸੀਂ ਬਠਿੰਡਾ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹਾਂ। ਜਦੋਂ ਇਸ ਦੀ ਮਨਜ਼ੂਰੀ ਮਿਲ ਗਈ ਹੈਗੀ ਤੇ ਲਾਜ਼ਮੀ ਤੌਰ ਤੇ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ, ਕਿਉਂਕਿ ਇੱਕ ਇਨਵੈਸਟ ਪੰਜਾਬ ਦਾ ਹਿੱਸਾ, ਉਸੇ ਤਹਿਤ ਹੀ ਹਾਲੇ ਮਨਜ਼ੂਰੀ ਮਿਲਣੀ ਬਾਕੀ ਹੈ। ਜਦੋਂ ਮਨਜ਼ੂਰੀ ਮਿਲ ਗਈ ਤੇ ਫਿਰ ਤੁਹਾਨੂੰ ਪ੍ਰੋਜੈਕਟ ਬਾਰੇ ਵੀ ਦੱਸ ਦਿੱਤਾ ਜਾਊਗਾ। ਜਦੋਂ ਇਸ ਮਸਲੇ ਦੇ ਵਿੱਚ ਰੈੱਡ ਕਰਾਸ ਦੇ ਕਾਰਜਕਾਰੀ ਮੈਂਬਰ ਜਗਦੀਸ਼ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇੰਨੇ ਲੰਮੇ ਸਮੇਂ ਲਈ ਇਹ ਜਿਹੜੀ ਜ਼ਮੀਨ ਦਿੱਤੀ ਗਈ ਆ, ਉਹਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਦੇ ਨਾਲ ਮਾਰਕੀਟ ਦੇ ਵਿੱਚ ਰੇਟ ਵੱਧ ਰਹੇ ਨੇ, ਉਹਨੂੰ ਲੈ ਕੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਹੈਗੇ ਨੇ। ਔਰ ਦੂਜਾ ਇਹ ਵੀ ਗੱਲ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਹਾਲਾਂਕਿ ਬਾਜ਼ਾਰ ਦੇ ਵਿੱਚ ਹਰ ਸਾਲ 10% ਵਾਧਾ ਹੁੰਦਾ, ਲੇਕਿਨ ਇੱਥੇ ਸਰਕਾਰ ਇੰਨੀ ਮੇਹਰਬਾਨ ਹੋਈ ਹੈ ਕਿ 3 ਸਾਲ ਬਾਅਦ 15% ਵਾਧੇ ਦੇ ਨਾਲ ਜਿਹੜਾ ਵਾ ਉਹ ਕਿਰਾਇਆ ਵਧਾਇਆ ਜਾਊਗਾ, ਜਦ ਕਿ ਹਰ ਸਾਲ ਰੂਲਾਂ ਮੁਤਾਬਕ 10% ਹਰ ਸਾਲ ਵਾਧਾ ਹੁੰਦਾ, ਲੇਕਿਨ ਇੱਥੇ 3 ਸਾਲ ਬਾਅਦ 15% ਵਾਧਾ ਕੀਤਾ ਜਾਣ ਦੀ ਜਿਹੜੀ ਆ ਉਹ ਮੋਹਰ ਲੱਗੀ ਆ। ਉਹਨਾਂ ਨੇ ਇਹ ਵੀ ਕਿਹਾ ਕਿ ਉਸ ਨੂੰ ਇਸ ਬਾਰੇ ਜਾਣਕਾਰੀ ਨਹੀਂ ਕਿ ਜ਼ਮੀਨ ਤੇ ਕੀ ਕੁਝ ਹੋਏਗਾ। ਇਸੇ ਤਰ੍ਹਾਂ ਇੱਕ ਹੋਰ ਰੈੱਡ ਕਰਾਸ ਸੁਸਾਇਟੀ ਦੇ ਕਾਰਜਕਾਰੀ ਮੈਂਬਰ ਵਿਜੇ ਭੱਟ ਨੇ ਕਿਹਾ ਕਿ ਇਸ ਯੋਜਨਾ ਪ੍ਰਯੋਜਨਾ ਬਾਰੇ ਜਿਹੜੀ ਆ ਉਹਨਾਂ ਨੂੰ ਜਾਣਕਾਰੀ ਨਹੀਂ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਜਿਹੜੀ ਆ ਓਪਨ ਜਿਹੜੀ ਆ ਬਿਡ ਹੋਣੀ ਚਾਹੀਦੀ ਸੀ। ਔਰ ਤੀਜਾ, ਐਡੀ ਲੰਮੇ ਸਮੇਂ ਵਾਸਤੇ ਜਿਹੜੀ ਜ਼ਮੀਨ ਦਿੱਤੀ ਗਈ ਆ, ਇਸ ਤੇ ਵੀ ਉਹਨਾਂ ਕਿਹਾ ਕਿ ਇਤਰਾਜ਼ ਸੀ। ਹੁਣ aam aadmi party ਦੇ ਨੇਤਾ ਤੇ ਜ਼ਿਲ੍ਹਾ ਪਲੈਨਿੰਗ ਕਮੇਟੀ ਦੇ ਚੇਅਰਮੈਨ ਅਮਰਤ ਅਗਰਵਾਲ ਦੇ ਨਾਲ ਵੀ ਗੱਲਬਾਤ ਜਦੋਂ ਪੱਤਰਕਾਰ ਨੇ ਕੀਤੀ ਗਈ ਤੇ ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਜ਼ਮੀਨ ਕਿਸ ਆਦੇਸ਼ ਨਾਲ ਦਿੱਤੀ ਗਈ ਹੈ। ਉਧਰ ਬਠਿੰਡਾ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਕੇਂਦਰੀ ਵਜ਼ੀਰ harsimrat kaur badal ਨੇ ਵੀ ਇਸ ਮਸਲੇ ਦੇ ਵਿੱਚ ਆਪਣਾ ਤਿੱਖਾ ਪੱਖ ਦਿੱਤਾ। ਉਹਨਾਂ ਨੇ ਆਪਣੇ ਪੱਖ ਵਿੱਚ ਕਿਹਾ ਕਿ aam aadmi party ਦੀ ਸਰਕਾਰ ਦੀ ਗਵਰਨੈਂਸ ਦਾ ਵੀ ਸਟਾਈਲ ਅਜੀਬੋ ਗਰੀਬ ਆ ਕਿ ਜਨਤਕ ਭਲੇ ਲਈ ਜਿਹੜੀ ਜ਼ਮੀਨ ਉੱਥੇ ਕੰਮ ਹੋਣੇ ਚਾਹੀਦੇ, ਉਹ ਆਪਣੇ ਬੰਦਿਆਂ ਨੂੰ ਹੀ ਉਹ 11 ਏਕੜ ਜ਼ਮੀਨ ਆ ਅਗਲੇ 30 ਸਾਲਾਂ ਵਾਸਤੇ ਬੜੀਆਂ ਘੱਟ ਦਰਾਂ ਤੇ ਦਿੱਤੀ ਗਈ ਆ। ਉਹਨਾਂ ਨੇ ਜਿੱਥੇ harsimrat kaur badal ਉਹਨਾਂ ਨੇ ਇਸ ਡੀਡ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ, ਨਾਲ ਦੀ ਨਾਲ ਉਹਨਾਂ ਕਿਹਾ ਕਿ ਇਸ ਪੂਰੇ ਮਸਲੇ ਦੀ ਜਾਂਚ ਉੱਚ ਪੱਧਰੀ ਹੋਣੀ ਚਾਹੀਦੀ ਤਾਂ ਜੋ ਪਤਾ ਲੱਗ ਸਕੇ ਕਿ ਇਹ ਕਿਵੇਂ ਸਾਰਾ ਕੁਝ ਕਾਰਜ ਨੇਪਰੇ ਚਾੜਿਆ ਗਿਆ। ਉਹਨਾਂ ਕਿਹਾ ਅਸਲ ਦੇ ਵਿੱਚ aam aadmi party ਦਾ ਜਿਹੜਾ ਚਿਹਰਾ ਵਾ ਉਹ ਬੇਨਕਾਬ ਹੋ ਚੁੱਕਾ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਜਿਹੜੇ ਰੈੱਡ ਕਰਾਸ ਸੁਸਾਇਟੀ ਜਾਂ ਜ਼ਿਲ੍ਹਾ ਪਲੈਨਿੰਗ ਕਮੇਟੀ ਦੇ ਮੈਂਬਰਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਕੁਝ ਨੇ ਇਤਰਾਜ਼ ਜਿਹੜੇ ਨੇ ਉਹ ਨੋਟ ਕਰਵਾਏ ਸੀ। ਇਸ ਦੇ ਬਾਵਜੂਦ 11 ਏਕੜ ਜ਼ਮੀਨ ਅਗਲੇ 30 ਸਾਲਾਂ ਵਾਸਤੇ ਦਿੱਤੀ ਗਈ ਆ ਔਰ 90,000 ਰੁਪਈਆ ਪਰ ਏਕੜ ਦੇ ਹਿਸਾਬ ਦੇ ਨਾਲ 11 ਏਕੜ ਜ਼ਮੀਨ ਦਿੱਤੀ ਗਈ ਆ ਔਰ 3 ਸਾਲ ਬਾਅਦ 15% ਵਾਧਾ ਹੋਏਗਾ। ਔਰ ਇਹ ਜਿਹੜੀ ਜ਼ਮੀਨ ਆ ਪਿੰਡ ਨਰੂਆਣੇ ਦੀ ਇੱਕ ਔਰਤ ਨੇ ਪਬਲਿਕ ਕੰਮਕਾਜ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ, ਲੋਕ ਭਲਾਈ ਕੰਮਾਂ ਵਾਸਤੇ ਰੈੱਡ ਕਰਾਸ ਸੁਸਾਇਟੀ ਨੂੰ ਦਾਨ ਦਿੱਤੀ ਸੀ। ਉਹ ਜ਼ਮੀਨ ਹੁਣ aam aadmi party ਦੀ ਸਰਕਾਰ ਨੇ aam aadmi party ਦੇ ਨੇਤਾ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਲੜਕੇ ਨੂੰ ਦਿੱਤੀ ਆ, ਜਿਸ ਤੇ ਹੁਣ ਸਿਆਸਤ ਵੀ ਖੂਬ ਹੋ ਗਈ ਆ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੀ ਰੁਖ ਅਖਤਿਆਰ ਕਰਦੀ ਆ, ਕਿ ਇਸ ਮਸਲੇ ਦੇ ਵਿੱਚ ਕੋਈ ਜਾਂਚ ਹੋਏਗੀ ਜਾਂ ਫਿਰ ਜਿਹੜੇ ਵਿਰੋਧੀਆਂ ਨੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਆ ਉਹ ਮੁੱਦਾ ਸਿਰਫ ਇੱਕ ਮੁੱਦਾ ਬਣ ਕੇ ਰਹਿ ਜਾਏਗਾ। ਲੇਕਿਨ ਗੱਲ ਸਾਫ਼ ਆ ਕਿ ਜਿਹੜੇ ਇੰਡੀਅਨ ਐਕਸਪ੍ਰੈਸ ਦੀ ਖਬਰ ਮੁਤਾਬਕ amarjit mehta ਕੁਝ ਹੋਰ ਦੱਸ ਰਹੇ ਨੇ ਕਿ ਇਨਵੈਸਟ ਪੰਜਾਬ ਦਾ ਹਿੱਸਾ ਉਸੇ ਤਹਿਤ ਉੱਤੇ ਕੰਮਕਾਜ ਹੋਊਗਾ, ਅਸੀਂ ਜਿਹੜੀ ਪਲਾਨ ਨਹੀਂ ਦੱਸ ਸਕਦੇ। ਦੂਜੇ ਪਾਸੇ ਜਿਹੜੇ ADC general ਹੈ, ਉਹ ਕਹਿ ਰਹੇ ਨੇ ਕਿ ਉੱਥੇ ਸਪੋਰਟਸ ਐਕਟੀਵਿਟੀ ਨੂੰ ਬੜਾਵਾ ਦੇਣਾ ਹੈਗਾ। ਕੌਣ ਸੱਚਾ, ਕੌਣ ਝੂਠਾ ਤੇ ਕਿਵੇਂ ਮਿਲ ਗਈ 11 ਏਕੜ ਜ਼ਮੀਨ ਬੜੇ ਘੱਟ ਦਰਾਂ ਤੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਤੇ ਗੱਲ ਸਰਕਾਰ ਦੀ ਇਮਾਨਦਾਰੀ ਤੇ ਵੀ ਆ ਟਿਕਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।